ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਲਓ ਅੱਜ ਆਪਾਂ ਪਹੁੰਚ ਗਏ ਹਾਂ ਪਿੰਡ ਢੇਸੀਆਂ ਸੰਗ ਅਤੇ ਤੁਹਾਨੂੰ ਬਾਬਾ ਸੰਗ ਜੀ ਢੇਸੀਆਂ ਦੇ ਪਵਿੱਤਰ ਅਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ। ਆਓ ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ ਜੀ। ਬਾਬਾ ਸੰਗ ਜੀ ਢੇਸੀਆਂ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਜੋਧ ਜੀ ਸੀ, ਉਹਨਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਵਿੱਚ ਵੀ ਕੀਤਾ ਹੈ। ਢੇਸੀ ਜੋਧ ਸੰਗ ਹੈ, ਗੋਬਿੰਦ ਗੋਲਾ ਮਲਿੰਦਾ, ਮੋਹਣ ਕੁਕੂ ਬਖਾਣੀਏ, ਧੁੱਟੇ ਜਾਮ ਸਹੰਦਾ। ਸ੍ਰੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਸਰੋਵਰ ਨੂੰ ਪੱਕਾ ਕਰਨ ਦੀ ਸੇਵਾ ਕਰਵਾਉਣੀ ਸ਼ੁਰੂ ਕਰਵਾ ਦਿੱਤੀ ਸੀ। ਦੂਰੋਂ ਦੂਰੋਂ ਸੰਗਤਾਂ ਆ ਕੇ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਦੀਆਂ ਸਨ। ਸਰੋਵਰ ਦੀ ਕਾਰ ਸੇਵਾ ਕਰਨ ਲਈ ਇੱਕ ਅਸਥਾਨ ਤੋਂ ਭਾਈ ਪ੍ਰੈਣਾ ਜੀ ਦੀ ਅਗਵਾਈ ਵਿੱਚ ਮਾਲਵੇ ਤੋਂ ਜਥਾ ਤੁਰਿਆ ਸੀ। ਉਸ ਸਮੇਂ ਸੰਗਤਾਂ ਗੁਰੂ ਜੀ ਦੀ ਬਾਣੀ ਦਾ ਕੀਰਤਨ ਕਰਦੀਆਂ ਹੋਈਆਂ ਪੈਦਲ ਤੁਰ ਕੇ ਹੀ ਸਫ਼ਰ ਕਰਦੀਆਂ ਸਨ। ਭਾਈ ਪ੍ਰੈਣਾ ਜੀ ਦੀ ਸੰਗਤ ਸ਼ਬਦ ਕੀਰਤਨ ਕਰਦੀ ਹੋਈ ਢੇਸੀਆਂ ਵਿਖੇ ਪਹੁੰਚ ਗਈ ਸੀ। ਇਸ ਪਿੰਡ ਦੇ ਲੋਕ ਬੜੇ ਨਾਮ ਰਸੀਏ ਸਨ। ਉਹ ਬੜੇ ਨੇਕ ਨੀਅਤ ਅਤੇ ਸੇਵਾ ਭਾਵਨਾ ਵਾਲੇ ਸਨ। ਇੱਕ ਆਦਮੀ ਆਪਣੇ ਪਸ਼ੂਆਂ ਲਈ ਪੱਠਿਆਂ ਦੀ ਭਰੀ ਲੈ ਕੇ ਆ ਰਿਹਾ ਸੀ। ਸੰਗਤ ਦੇ ਜਥੇਦਾਰ ਨੇ ਬੇਨਤੀ ਕੀਤੀ ਕਿ ਭਾਈ ਸਾਹਿਬ, ਅਸੀਂ ਇੱਥੇ ਰਾਤ ਦਾ ਵਿਸ਼ਰਾਮ ਕਰਨਾ ਹੈ। ਉਸ ਆਦਮੀ ਨੇ ਕਿਹਾ ਕਿ ਵੈਸੇ ਤਾਂ ਇਸ ਪਿੰਡ ਦੇ ਸਾਰੇ ਲੋਕ ਹੀ ਬੜੇ ਸੇਵਾ ਭਾਵਨਾ ਵਾਲੇ ਹਨ, ਪਰ ਇਸ ਨਗਰ ਦਾ ਇੱਕ ਮਨੁੱਖ ਵੱਡਾ ਜ਼ਿਮੀਂਦਾਰ ਦਾਤਾ ਹੈ। ਉਹ ਰੱਬ ਦੀ ਭੈ ਭਾਵਨੀ ਵਾਲਾ ਹੈ। ਵੱਡੇ ਜਥਿਆਂ ਦੀ ਸੇਵਾ ਉਹ ਹੀ ਕਰਦਾ ਹੈ। ਗੱਲਾਂ ਕਰਦਿਆਂ ਕਰਦਿਆਂ ਭਾਈ ਦਾਤਾ ਜੀ ਦਾ ਪੁੱਤਰ ਜੋਧ ਆ ਗਿਆ। ਉਹ ਬੜਾ ਸਾਊ ਅਤੇ ਨੇਕ ਨੀਅਤ ਸੇਵਾ ਭਾਵਨਾ ਵਾਲਾ ਇਨਸਾਨ ਸੀ। ਭਾਈ ਜੋਧ ਉਸ ਜਥੇ ਨੂੰ ਬੜੇ ਆਦਰ ਸਤਿਕਾਰ ਨਾਲ ਆਪਣੇ ਘਰ ਲੈ ਕੇ ਆ ਗਿਆ ਸੀ। ਭਾਈ ਜੋਧ ਨੇ ਪਾਣੀ ਗਰਮ ਕਰਕੇ ਉਸ ਜਥੇ ਦੇ ਹੱਥ ਪੈਰ ਧੁਆਏ, ਉਹਨਾਂ ਲਈ ਮੰਜੇ ਡਾਹ ਕੇ ਬਿਸਤਰੇ ਵਿਛਾ ਦਿੱਤੇ ਸਨ। ਇੰਨੇ ਨੂੰ ਭਾਈ ਦਾਤਾ ਜੀ ਅਤੇ ਉਹਨਾਂ ਦੀ ਪਤਨੀ ਦੁੱਧ ਚੋ ਕੇ ਲੈ ਆਏ ਸਨ। ਉਹਨਾਂ ਨੇ ਸੰਗਤ ਨੂੰ ਬੜੇ ਪਿਆਰ ਨਾਲ ਦੁੱਧ ਛਕਾਇਆ। ਉਸ ਤੋਂ ਬਾਅਦ ਰਾਤ ਦਾ ਪ੍ਰਸ਼ਾਦਾ ਤਿਆਰ ਕਰਕੇ ਸੰਗਤ ਨੂੰ ਛਕਾਇਆ। ਜਦ ਸੋਹਲਾ ਸਾਹਿਬ ਦਾ ਪਾਠ ਕਰਕੇ ਸੰਗਤ ਆਪਣੇ ਆਸਣ ਤੇ ਆਰਾਮ ਕਰਨ ਲਈ ਬਿਰਾਜਮਾਨ ਹੋ ਗਈ ਸੀ, ਤਾਂ ਭਾਈ ਜੋਧ ਜੀ ਨੇ ਉਹਨਾਂ ਦੀ ਮੁੱਠੀ ਚਾਪੀ ਕਰਕੇ ਸੇਵਾ ਕੀਤੀ ਅਤੇ ਉਹਨਾਂ ਦੀ ਥਕਾਵਟ ਉਤਾਰ ਦਿੱਤੀ। ਸਵੇਰੇ ਅੰਮ੍ਰਿਤ ਵੇਲੇ ਸਭ ਗੁਰਸਿੱਖ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹੋਏ ਉੱਠੇ। ਫਿਰ ਇਸ਼ਨਾਨ ਕਰਕੇ ਨਿਤਨੇਮ ਕਰਕੇ ਪ੍ਰਸਾਦਾ ਪਾਣੀ ਛਕਿਆ। ਜਦ ਉਹ ਅੱਗੇ ਚਾਲੇ ਪਾਉਣ ਲਈ ਅਰਦਾਸ ਕਰਨ ਲੱਗੇ ਤਾਂ ਭਾਈ ਜੋਧ ਜੀ ਨੇ ਵੀ ਉਹਨਾਂ ਨਾਲ ਜਾਣ ਦੀ ਮਾਤਾ ਪਿਤਾ ਤੋਂ ਆਗਿਆ ਪ੍ਰਾਪਤ ਕਰ ਲਈ ਸੀ। ਭਾਈ ਜੋਧ ਜੀ ਵੀ ਜਥੇ ਨਾਲ ਖੁਸ਼ੀ-ਖੁਸ਼ੀ ਸ਼ਬਦ ਗਾਇਨ ਕਰਕੇ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਇੱਛਾ ਮਨ ਵਿੱਚ ਰੱਖ ਕੇ ਉਹਨਾਂ ਜਥੇ ਦੇ ਨਾਲ ਅੰਮ੍ਰਿਤਸਰ ਦੇ ਰਾਹੇ ਪੈ ਗਏ ਸਨ। ਜਦ ਜਥਾ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ, ਉਸ ਸਮੇਂ ਉੱਥੇ ਆਸਾ ਦੀ ਵਾਰ ਦਾ ਭੋਗ ਪੈ ਰਿਹਾ ਸੀ। ਉਹ ਸਾਰਾ ਜਥਾ ਅਰਦਾਸ ਵਿੱਚ ਸ਼ਾਮਲ ਹੋਇਆ। ਪ੍ਰਸ਼ਾਦ ਲੈਣ ਤੋਂ ਬਾਅਦ ਬਾਬਾ ਬੁੱਢਾ ਜੀ ਨਾਲ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਗੁਰੂ ਜੀ ਨੇ ਪੁੱਛਿਆ ਕਿ ਇਹ ਸੰਗਤ ਕਿੱਥੋਂ ਆਈ ਹੈ? ਭਾਈ ਪ੍ਰੈਣਾ ਜੀ ਨੇ ਦੱਸਿਆ ਕਿ ਗੁਰੂ ਜੀ, ਇਹ ਸੰਗਤ ਮਾਲਵੇ ਤੋਂ ਆਈ ਹੈ। ਰਾਤ ਅਸੀਂ ਪਿੰਡ ਢੇਸੀਆਂ ਵਿਖੇ ਵਿਸ਼ਰਾਮ ਕੀਤਾ ਸੀ। ਉਹਨਾਂ ਨੇ ਬੜੀ ਭਾਉ ਭਾਵਨਾ ਨਾਲ ਸਾਰੀ ਸੰਗਤ ਦੀ ਸੇਵਾ ਕੀਤੀ। ਜਿਸ ਪਰਿਵਾਰ ਨੇ ਸੰਗਤ ਦੀ ਸੇਵਾ ਕੀਤੀ, ਇਹ ਭਾਈ ਜੋਧਾ ਉਸੇ ਪਰਿਵਾਰ ਦਾ ਬੱਚਾ ਹੈ। ਇਹ ਬੜਾ ਨਾਮ ਰਸੀਆ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ ਕਿ ਮਾਤਾ ਪਿਤਾ ਨੇ ਇਸ ਦਾ ਨਾਮ ਜੋਧਾ ਰੱਖਿਆ ਹੈ। ਹੈ ਵੀ ਇਹ ਯੋਧਾ, ਪਰ ਸੰਗਤ ਨਾਲ ਸੰਗ ਕਰਕੇ ਆਇਆ ਹੈ। ਅਸੀਂ ਇਸ ਦਾ ਨਾਮ ਭਾਈ ਸੰਗ ਰੱਖਦੇ ਹਾਂ। ਇਸ ਦੇ ਸਿਰ ਤੇ ਗੁਰੂ ਘਰ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹਨ। ਇਸ ਭਾਈ ਸੰਗ ਸਾਰੀਆਂ ਜ਼ਿੰਮੇਵਾਰੀਆਂ ਬੜੀ ਤਨਦੇਹੀ ਨਾਲ ਨਿਭਾਵੇਗਾ। ਇਹ ਬੜਾ ਤਪਸਵੀ ਅਤੇ ਬ੍ਰਹਮ ਗਿਆਨੀ ਹੋਵੇਗਾ। ਗੁਰੂ ਜੀ ਨੇ ਬਾਬਾ ਸੰਗ ਨੂੰ ਮਾਣ ਬਖਸ਼ ਕੇ ਭਾਈ ਗੁਰਦਾਸ ਜੀ ਨੂੰ ਸੰਗਤ ਦੇ ਰਹਿਣ ਲਈ ਇੰਤਜ਼ਾਮ ਕਰਨ ਦਾ ਹੁਕਮ ਦਿੱਤਾ। ਬਾਬਾ ਸੰਗ ਸੇਵਾ ਵਿੱਚ ਜੁਟ ਗਏ ਸਨ। ਉਹ ਸਾਰਾ ਦਿਨ ਸੇਵਾ ਕਰਦੇ ਸਨ। ਸਵੇਰੇ ਉੱਠ ਕੇ ਉਹ ਬਾਣੀ ਪੜ੍ਹਦੇ ਅਤੇ ਬਾਣੀ ਸੁਣਦੇ ਸਨ। ਜਦ ਕਾਰ ਸੇਵਾ ਪੂਰੀ ਹੋ ਗਈ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਗਤਾਂ ਨੂੰ ਛੁੱਟੀਆਂ ਬਖਸ਼ਣੀਆਂ ਸਨ, ਤਾਂ ਪਤਾ ਲੱਗਾ ਕਿ ਬਾਬਾ ਜੀ ਨੇ ਸਿਰਫ ਲੰਗਰ ਵਾਸਤੇ ਇੱਕ ਦਿਨ ਹੀ ਰਾਸ਼ਨ ਲਿਆ ਸੀ। ਮਹਾਰਾਜ ਨੇ ਪੁੱਛਿਆ, ਬਾਬਾ ਸੰਗ, ਕਿਵੇਂ ਗੁਜ਼ਾਰਾ ਕੀਤਾ ਹੈ? ਬਾਬਾ ਸੰਗ ਨੇ ਕਿਹਾ, ਮਹਾਰਾਜ, ਤੁਸੀਂ ਅੰਤਰਜਾਮੀ ਹੋ। ਗੁਰੂ ਜੀ ਨੇ ਛਾਤੀ ਨਾਲ ਲਾ ਕੇ ਵਰ ਦਿੱਤਾ, ਤੁਸੀਂ ਜਨਮ ਮਰਨ ਦੇ ਮੁਕਤ ਹੋ, ਰਿੱਧੀਆਂ ਸਿੱਧੀਆਂ ਤੁਹਾਡੀਆਂ ਦਾਸੀਆਂ ਹੋਣਗੀਆਂ। ਸਤਿਗੁਰੂ ਜੀ ਨੇ ਸਿਰੋਪਾਉ ਬਖਸ਼ ਕੇ ਕਿਹਾ, ਤੁਸੀਂ ਪਿੰਡ ਜਾ ਕੇ ਕਿਰਤ ਕਰੋ, ਨਾਮ ਜਪੋ ਅਤੇ ਗੁਰਸਿੱਖੀ ਦਾ ਪ੍ਰਚਾਰ ਕਰੋ, ਗੁਰੂ ਤੁਹਾਡੇ ਅੰਗ ਸੰਗ। ਬਾਬਾ ਸੰਗ ਜੀ ਜਦ ਦੂਸਰੀ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਨੂੰ ਗਏ ਤਾਂ ਗੁਰੂ ਜੀ ਨੇ ਕਿਹਾ, ਬਾਬਾ ਸੰਗ ਜੀ, ਅਸੀਂ ਤੁਹਾਡੀ ਸ਼ਾਦੀ ਕਰਨਾ ਚਾਹੁੰਦੇ ਹਾਂ। ਬਾਬਾ ਸੰਗ ਜੀ ਨੇ ਸੱਤ ਵਚਨ ਕਹਿ ਕੇ ਗੁਰੂ ਜੀ ਦਾ ਹੁਕਮ ਮੰਨ ਲਿਆ ਸੀ। ਬਾਬਾ ਸੰਗ ਜੀ ਦਾ ਰਿਸ਼ਤਾ ਆਧੀ ਕੁਲਾਰ ਦੇ ਭਾਈ ਸਾਧੂ ਦੀ ਸੁਪੁੱਤਰੀ ਸੰਗ ਭਾਵੜੀ ਨਾਲ ਤੈਅ ਹੋਇਆ ਸੀ। ਗੁਰੂ ਜੀ ਨੇ ਭਾਈ ਸਾਧੂ ਅਤੇ ਬਾਬਾ ਸੰਗ ਜੀ ਦੇ ਪਰਿਵਾਰ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਬੁਲਾ ਲਿਆ ਸੀ। ਦੋਵੇਂ ਪਰਿਵਾਰ ਜਦ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ, ਆਸਾ ਦੀ ਵਾਰ ਦੇ ਕੀਰਤਨ ਤੋਂ ਬਾਅਦ ਪੂਰੀ ਗੁਰਮਰਿਆਦਾ ਅਨੁਸਾਰ ਚਾਰ ਲਾਵਾਂ ਦਾ ਪਾਠ ਹੋਇਆ। ਬਾਬਾ ਬੁੱਢਾ ਜੀ ਨੇ ਆਨੰਦ ਕਾਰਜ ਦੀ ਅਰਦਾਸ ਕੀਤੀ। ਸਾਰਾ ਕਾਰਜ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਹਾਜ਼ਰੀ ਵਿੱਚ ਕਰਵਾਇਆ। ਫਿਰ ਗੁਰੂ ਜੀ ਨੇ ਉਹਨਾਂ ਦੋਨਾਂ ਨੂੰ ਢੇਸੀਆਂ ਸੰਗ ਭੇਜ ਦਿੱਤਾ ਸੀ। ਸਮਾਂ ਪਾ ਕੇ ਬਾਬਾ ਜੀ ਦੇ ਘਰ ਇੱਕ ਪੁੱਤਰ ਭਾਈ ਗੁਰਬਖਸ਼ ਜੀ ਅਤੇ ਇੱਕ ਪੁੱਤਰੀ ਬੀਬੀ ਮੁਕੰਦੀ ਜੀ ਦਾ ਜਨਮ ਹੋਇਆ ਸੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਬਾਬਾ ਸੰਗ ਜੀ ਖੇਤਾਂ ਵਿੱਚ ਸਮਾਧੀ ਲਾ ਕੇ ਨਾਮ ਜਪ ਰਹੇ ਸਨ। ਬਾਬਾ ਜੀ ਦਾ 4 ਸਾਲਾ ਪੁੱਤਰ ਗੁਰਬਖਸ਼ ਉੱਥੇ ਖੇਡ ਰਿਹਾ ਸੀ। ਇੱਕ ਬਘਿਆੜ ਆਇਆ ਅਤੇ ਬੱਚੇ ਨੂੰ ਖਾ ਗਿਆ। ਬਾਬਾ ਜੀ ਨੇ ਜਦੋਂ ਸਮਾਧੀ ਤੋਂ ਅੱਖਾਂ ਖੋਲ੍ਹੀਆਂ ਤਾਂ ਭਾਣਾ ਇਹ ਕਹਿ ਕੇ ਭਾਣਾ ਮੰਨ ਲਿਆ ਕਿ ਚਲੋ ਬਘਿਆੜ ਦੀ ਭੁੱਖ ਮਿਟ ਗਈ ਹੋਵੇਗੀ।
ਸਤਿਕਾਰਯੋਗ ਸੰਗਤ ਜੀ, ਅੱਜ ਤੁਹਾਨੂੰ ਅਸੀਂ ਉਸ ਘਰ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਜਿਸ ਘਰ ਵਿੱਚ ਬਾਬਾ ਸੰਗ ਜੀ ਦਾ ਜਨਮ ਹੋਇਆ ਸੀ। ਇਸੇ ਘਰ ਵਿੱਚ ਬਾਬਾ ਸੰਗ ਜੀ ਦੇ ਪਿਤਾ ਗੁਰੂ ਘਰ ਦੇ ਦਰਸ਼ਨ ਕਰਨ ਜਾ ਰਹੇ ਜਥਿਆਂ ਨੂੰ ਘਰ ਵਿੱਚ ਬੁਲਾ ਕੇ ਰਾਤ ਵਿਸ਼ਰਾਮ ਕਰਾਉਂਦੇ ਸਨ ਅਤੇ ਉਹਨਾਂ ਦੀ ਪ੍ਰਸ਼ਾਦੇ ਪਾਣੀ ਨਾਲ ਤਨੋਂ ਮਨੋਂ ਧਨੋਂ ਸੇਵਾ ਵੀ ਕਰਦੇ ਸਨ। ਜਦੋਂ ਬਾਬਾ ਸੰਗ ਜੀ ਦਾ ਵਿਆਹ ਬੀਬੀ ਸੰਗ ਭਾਵੜੀ ਜੀ ਨਾਲ ਹੋਇਆ ਸੀ ਤਾਂ ਉਸ ਨੂੰ ਵੀ ਉਹ ਇਸੇ ਘਰ ਵਿੱਚ ਲੈ ਕੇ ਆਏ ਸਨ। ਬਾਬਾ ਸੰਗ ਜੀ ਨੇ ਆਪਣਾ ਗ੍ਰਹਿਸਥੀ ਜੀਵਨ ਵੀ ਇਸੇ ਘਰ ਵਿੱਚ ਬਿਤਾਇਆ ਸੀ। ਉਹਨਾਂ ਦੇ ਘਰ ਇੱਕ ਪੁੱਤਰ ਭਾਈ ਗੁਰਬਖਸ਼ ਅਤੇ ਇੱਕ ਧੀ ਮੁਕੰਦੀ ਨੇ ਜਨਮ ਲਿਆ ਸੀ। ਬਾਬਾ ਜੀ ਸਾਰਾ ਜੀਵਨ ਇਸੇ ਘਰ ਵਿੱਚ ਰਹਿੰਦੇ ਰਹੇ ਅਤੇ ਇਸੇ ਘਰ ਵਿੱਚ ਬਹਿ ਕੇ ਉਹਨਾਂ ਨੇ ਜਪ ਤਪ ਕੀਤਾ ਸੀ।
ਸਤਿ।
ਕੇ ਮਨ ਲਾਗਾ ਹਰਿ ਰਾਜੇ। ਜੈ ਜੈ ਸ਼ਬਦ ਅਨਹਦ ਵਾਜੇ, ਸੁਨ ਸੁਨ ਆਨੰਦ ਕਰੇ ਪ੍ਰਭ ਕਾਜੇ। ਪ੍ਰਗਟ ਦੁਆਰ ਮਾਤ ਕੇ ਮਾਥੇ, ਨਾਨਕ ਉਧਰੇ ਤਿਨ ਕੇ ਸਾਥੇ। ਸਰਨ ਚੂਕ ਸੰਤ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਟ ਗਏ ਵੈਰ ਪਏ ਸਭ ਰੈਨ, ਅੰਮ੍ਰਿਤ ਨਾਮ ਸਾਧ ਸੰਗ ਲੈਨ। ਸੋ ਪ੍ਰਸੰਨ ਭਏ ਗੁਰਦੇਵ, ਪੂਰਨ ਹੋਏ ਸੇਵਕ ਕੀ ਸੇਵ। ਆਲ ਜੰਜਾਲ ਵਿਕਾਰ ਤੇ ਰਹਿਤੇ, ਰਾਮ ਨਾਮ ਸੁਨ ਰਸਨਾ ਕਹਤੇ। ਕਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਵਹੀ ਟੇਕ ਹਮਾਰੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਵਸੇ ਸੋ ਹੋਤ ਨਿਹਾਲ। ਸਰਬ ਇੱਛਾ ਤਾ ਕੀ ਪੂਰਨ ਹੋਏ, ਮਰਦਾਨ ਪੁਰਖ ਪ੍ਰਗਟ ਸਭ ਹੋਏ। ਸਭ ਕੇ ਊਚ ਪਏ ਅਸਥਾਨ, ਬਹੁਰ ਨ ਹੋਵੇ ਆਵਨ ਜਾਨ। ਹਰ ਕਰਮ ਘਾਟ ਚਲੇ ਜਨ ਸੋਏ, ਨਾਨਕ ਤਿਸੈ ਪ੍ਰਾਪਤ ਹੋਏ। ਏਮ ਸਾਧਨ ਨਵ ਨਿਧ, ਬੁੱਧ ਗਿਆਨ ਸਰਬ ਸਿੱਧ। ਵਿਦਿਆ ਤਪ ਜੋਗ ਤਪ ਧਿਆਨ, ਗਿਆਨ ਸ੍ਰੇਸ਼ਟ ਉਮਲ ਇਸ਼ਨਾਨ। ਚਾਰ ਪਦਾਰਥ ਕਵਨ ਪ੍ਰਗਾਸ, ਸਭ ਕੇ ਮਧਿ ਸਗਲ ਤੇ ਉਦਾਸ। ਸੁੰਦਰ ਚਤੁਰ ਤਤ ਕਾ ਵੇਤਾ, ਸਮਦਰਸ਼ੀ ਇੰਦਰੀ ਸੇਤਾ। ਏ ਫਲ ਤਿਸ ਜਨ ਕੇ ਮੁਖ ਬਨੇ, ਗੁਰੂ ਨਾਨਕ ਨਾਮ ਬਚਨ ਮਨ ਸੁਨੇ। ਏਹੋ ਨਿਦਾਨ ਜਪੇ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ। ਗੁਣ ਗੋਬਿੰਦ ਨਾਮ ਤਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਥਾਤ ਕੇਵਲ ਹਰਿ ਨਾਮ, ਗੋਬਿੰਦ ਭਗਤ ਕੇ ਮਨ ਵਿਸਰਾਮ। ਕੋਟਿ ਅਪਰਾਧ ਸਾਧ ਸੰਗ ਮੇਟੇ, ਸੰਤ ਕਿਰਪਾ ਤੇ ਜਮ ਤੇ ਛੂਟੇ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸਰਣ ਨਾਨਕ ਤੇ ਆਏ। ਜਿਸ ਮਨ ਵਸੇ ਸੂਨੇ ਲਾਏ ਪ੍ਰੀਤ, ਜਿਸ ਜਨ ਆਵੇ ਹਰ ਪ੍ਰਭ ਜੀਤ। ਜਨਮ ਮਰਨ ਤਾ ਕਾ ਦੂਖ ਨਿਵਾਰੇ, ਦੁਰਲਭ ਦੇਹ।
ਤਤ ਕਾਲ ਉਦਾਰੇ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹੇ ਸਮਾਣੀ। ਦੂਖ ਰੋਗ ਬਿਨਸੇ ਪੈ ਕਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਏਕ ਗੁਣ ਨਾਮ ਸੁਖਮਣੀ। ਸਭ ਤੇ ਊਚ ਤਾ ਕੀ ਸੋਭਾ ਬਾਣੀ, ਨਾਨਕ ਏਕ ਗੁਣ ਨਾਮ ਸੁਖਮਣੀ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੇ ਮਨ ਬਿਸਰਾਮ। ਦੂਜੀ ਪੌੜੀ ਮਹੱਲਾ ਪੰਜਵਾਂ। ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਅਨਿਕ ਭਾਂਤ ਮੈਂ ਪਸਰਿਆ। ਨਾਨਕ ਏਕ ਓੰਕਾਰ। ਪੌੜੀ। ਏਕਮ ਏਕ ਓੰਕਾਰ ਪ੍ਰਭ ਕਰੋ ਬੰਦਨਾ ਧਿਆਏ। ਗੁਣ ਗੋਬਿੰਦ ਗੋਪਾਲ ਪ੍ਰਭ ਸਰਨ ਪਰੋ ਹਰਿ ਰਾਏ। ਤਾ ਕੀ ਅਸ ਕਲਿਆਣ ਸੁਖ ਜਾ ਕੇ ਸਭ ਕੁਛ ਹੋਏ। ਚਾਰ ਕੁੰਟ ਤੈ ਦਿਸ ਪਰਨਿਓ, ਤਿਸ ਬਿਨ ਅਵਰ ਨ ਜਾਏ। ਵੇਦ ਪੁਰਾਨ ਸਿਮਰ ਸੁਣੇ, ਗੋਬਿੰਦ ਕਰੋ ਵਿਚਾਰ। ਭਗਤ ਉਧਾਰਨ ਪੈ ਹਨ, ਸੁਖ ਸਾਗਰ ਨਿਰੰਕਾਰ। ਦਾਤਾ ਭੁਗਤਾ ਦੇਣਹਾਰ, ਤਿਸ ਬਿਨ ਅਵਰ ਨ ਜਾਏ। ਜੋ ਚਾਹੇ ਸੋਈ ਮਿਲੇ, ਨਾਨਕ ਹਰਿ ਗੁਣ ਗਾਏ। ਗੋਬਿੰਦ ਜਸ ਗਾਈਏ ਹਰਿ ਮੀਤ, ਮਿਲ ਭਜੀਏ ਸਾਧ ਸੰਗ ਜਿਨ ਮੀਤ। ਰਹਾਉ। ਸ਼ਲੋਕ। ਕਰੋ ਬੰਦਨਾ ਅਨੇਕ ਵਾਰ, ਸ਼ਰਨ ਪਰੋ ਹਰਿ ਰਾਏ। ਪਰਮ ਘਟੀਏ ਨਾਨਕ ਸਾਧ ਸੰਗ, ਦੁਖੀਆ ਭਉ ਮਿਟਾਏ। ਪੌੜੀ। ਦੁਖੀਆ ਦੁਰਮਤ ਦੂਰ ਕਰ, ਗੁਰ ਸੇਵਾ ਕਰ ਨੀਤ। ਰਾਮ ਰਤਨ ਮਨ ਤਨ ਵਸੇ, ਕਾਮ ਕ੍ਰੋਧ ਲੋਭ ਮੀਤ। ਮਰਨ ਮਿਟੇ ਜੀਵਨ ਮਿਲੇ, ਬਿਨਸੇ ਸਗਲ ਕਲੇਸ਼। ਆਪ ਤਜੋ ਗੋਬਿੰਦ ਭਜੋ, ਪਾਉ ਭਗਤ ਪਰਵੇਸ਼। ਲਾਭ ਮਿਲੇ ਤੋ ਟਾਹਿਰੇ, ਹਰ ਦਰਗਹਿ ਪਤਵੰਤ। ਰਾਮ ਨਾਮ ਤਨ ਸੱਚ ਹੈ, ਸਾਚ ਸਾ ਭਗਵੰਤ। ਊਠਤ ਬੈਠਤ ਹਰ ਭਜੋ, ਸਾਧੂ ਸੰਗ ਪ੍ਰੀਤ। ਨਾਨਕ ਦੁਰਮਤ ਛੁਟ ਗਈ, ਪਾਰ ਬ੍ਰਹਮ ਬਸ ਜੀਤ। ਊਠਤ ਬੈਠਤ ਹਰ ਭਜੋ ਸਾਧੂ ਸੰਗ ਪ੍ਰੀਤ, ਨਾਨਕ ਦੁਰਮਤ ਛੁਟ ਗਈ ਪਾਰ ਬ੍ਰਹਮ ਬਸ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ, ਆਪਣਾ ਨਾਮ ਦਿਓ। ਗਾਉਣੇ ਗਾਵਾਂ ਦਿਨ ਰਾਤ, ਗਾਉਣੇ ਗਾਵਾਂ ਦਿਨ ਰਾਤ। ਨਾਨਕ ਜਾ ਹੋਇਓ, ਨਾਨਕ ਜਾ ਹੋਇਓ। ਔਖੀ ਘੜੀ ਨ ਦੇਖਣ ਦੇਈ, ਔਖੀ ਘੜੀ ਨ ਦੇਖਣ ਦੇਈ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ, ਹਾਥ ਦੇ ਰਾਖੇ ਆਪਣੇ ਕੋ। ਸਾਸ ਸਾਸ ਪ੍ਰਤਿਪਾਲੇ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ। ਮਨ ਮਿਲਸ ਪੈ ਸਾਹਿਬ ਕੇ, ਮਨ ਮਿਲਸ ਪੈ ਸਾਹਿਬ ਕੇ। ਅਚਾਰਜ ਦੇਖ ਬੜਾਈ, ਅਚਾਰਜ ਦੇਖ ਬੜਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਸਿਮਰ ਸਿਮਰ ਆਨੰਦ ਕਰ। ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਸ਼੍ਰੀ ਹਰਿ ਕ੍ਰਿਸ਼ਨ ਧਿਆਈਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਏ। ਜਿਸ ਡਿਠਿਆ ਸਭ ਦੁਖ ਜਾਏ, ਜਿਸ ਡਿਠਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ। ਹਰ ਨੌ ਨਿਧਿ ਆਵੇ ਤਾਏ, ਸਭ ਥਾਈ ਹੋਏ ਸਹਾਏ। ਗੁਰੂ ਤੇਗ ਬਹਾਦਰ ਸਿਮਰਿਏ, ਗੁਰੂ ਤੇਗ ਬਹਾਦਰ ਸਿਮਰਿਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਬੇਟੀ ਢੰਡਿਆਂ ਦੇ ਪਿੰਡ ਤੋਂ ਪਾਣੀ ਲੈਣ ਗਈ ਸੀ। ਉੱਥੇ ਦੀਆਂ ਬੀਬੀ ਉਹ ਕਹਿੰਦੀ ਕਿ ਮੇਰੇ ਪਿਤਾ ਜੀ ਕੰਮ ਕਰਕੇ ਆਏ, ਉਹਨਾਂ ਨੂੰ ਪਿਆਸ ਬਹੁਤ ਲੱਗੀ ਆ, ਤੁਸੀਂ ਸਾਨੂੰ ਪਹਿਲਾਂ ਪਾਣੀ ਭਰ ਲੈਣ ਦਿਓ। ਉਹ ਕਹਿੰਦੀ ਆ, ਜੇ ਤੁਹਾਡੇ ਵੀਰੇ ਨੂੰ ਇੰਨੀ ਪਿਆਸ ਲੱਗੀ, ਇੰਨੀ ਕਰਮੀ ਵਾਲੇ ਆ, ਕਿ ਉਹ ਆਪਣੇ ਪਿੰਡ ਖੂਹ ਲਾ ਲੈਣ। ਬਾਬਾ ਜੀ ਨੇ ਇੱਕੋ ਦਿਨ ਵਿੱਚ ਆਪਣੇ ਹੱਥੀਂ ਖੂਹ ਲਾਇਆ ਸੀ ਤੇ ਫੇਰ ਪਾਣੀ ਪੀਤਾ ਸੀਗਾ। ਤੇ ਸਾਰੀ ਸੰਗਤ ਨੇ, ਅੱਜ ਵੀ ਉਹ ਖੂਹ ਮੌਜੂਦ ਆ ਉੱਥੇ। ਸਾਲ ਦੀ ਸਾਲ ਅਖੰਡ ਪਾਠ ਕਰਵਾਇਆ ਜਾਂਦਾ, ਲੰਗਰ ਲਾਉਂਦੇ ਤੇ ਛਬੀਲ ਲਾਉਂਦੇ ਆ ਪਿੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗ ਢੇਸੀਆਂ ਪਿੰਡ ਵਿੱਚ ਬਾਬਾ ਸੰਗ ਜੀ ਦੇ ਹੱਥੀਂ ਲਾਇਆ ਇਹ ਖੂਹ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਬਾਬਾ ਜੀ ਦੀ ਧੀ ਮਕੰਦੀ ਇੱਥੋਂ ਢੰਡੇ ਤੋਂ ਰੋਜ਼ ਜਲ ਲੈਣ ਜਾਇਆ ਕਰਦੀ ਸੀ। ਇੱਕ ਦਿਨ ਬਾਬਾ ਜੀ ਨੂੰ ਬਹੁਤ ਪਿਆਸ ਲੱਗੀ ਸੀ। ਉਹਨੇ ਢੰਡੇ ਜਾ ਕੇ ਬਾਕੀ ਦੀਆਂ ਬੀਬੀਆਂ ਨੂੰ ਕਿਹਾ ਕਿ ਮੇਰੇ ਪਿਤਾ ਜੀ ਬਹੁਤ ਪਿਆਸੇ ਹਨ, ਇਸ ਲਈ ਪਹਿਲੋਂ ਮੈਨੂੰ ਜਲ ਭਰ ਲੈਣ ਦਿਓ। ਉਹਨਾਂ ਬੀਬੀਆਂ ਨੇ ਕਿਹਾ, ਜੇ ਤੇਰਾ ਪਿਤਾ ਜੀ ਇੰਨੇ ਪਿਆਸੇ ਹਨ ਤਾਂ ਉਹ ਆਪ ਖੂਹ ਕਿਉਂ ਨਹੀਂ ਪੱਟ ਲੈਂਦੇ? ਬੀਬੀ ਮਕੰਦੀ ਨੇ ਆ ਕੇ ਸਾਰੀ ਗੱਲ ਬਾਬਾ ਸੰਗ ਜੀ ਨੂੰ ਦੱਸੀ। ਬਾਬਾ ਸੰਗ ਜੀ ਨੇ ਇੱਥੇ ਟੱਪ ਲਾ ਕੇ ਇਹ ਖੂਹ ਇੱਕ ਦਿਨ ਵਿੱਚ ਪਟਵਾ ਕੇ ਸਭ ਤੋਂ ਪਹਿਲੀ ਗਾਗਰ ਬੀਬੀ ਮਕੰਦੀ ਜੀ ਨੇ ਭਰੀ। ਉਹ ਜਲ ਫਿਰ ਬਾਬਾ ਜੀ ਨੇ ਗ੍ਰਹਿਣ ਕੀਤਾ ਸੀ। ਅੱਜ ਵੀ ਇਸ ਖੂਹ ਬਾਰੇ ਮਾਨਤਾ ਹੈ ਕਿ ਜੋ ਕੋਈ ਰੋਗੀ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰਕੇ ਅਰਦਾਸ ਕਰਾਉਂਦਾ ਹੈ, ਉਸ ਦੇ ਰੋਗ ਸਮਾਪਤ ਹੋ ਜਾਂਦੇ ਹਨ।